ਸੰਗਤ ਜੀ, ਅੱਜ ਆਪਾਂ ਤਿਲੰਗ ਰਾਗ ਦਾ ਜਿਹੜਾ ਪਦਾ ਹੈ, ਇਸ ਦੀ ਆਪਾਂ ਸੰਥਿਆ ਕਰਨੀ ਹੈ। ਜਦੋਂ ਸ਼੍ਰੋਮਣੀ ਕਮੇਟੀ ਦੇ ਵਿੱਚ ਗ੍ਰੰਥੀ ਸਿੰਘ ਰੱਖਣਾ ਹੋਵੇ ਤੇ ਇਸ ਪਦੇ ਦਾ, ਤਿਲੰਗ ਰਾਗ ਦਾ ਜਾਂ ਗੂਜਰੀ ਰਾਗ ਦਾ ਜਿਹੜਾ ਪਦਾ ਹੈ, ਇਹ ਦੋਨਾਂ ਪਦਿਆਂ ਦੇ ਟੈਸਟ ਲਏ ਜਾਂਦੇ ਨੇ। ਇਹ ਸ਼ਬਦ ਪਹਿਲੇ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਹੈ ਤੇ ਇਸ ਵਿੱਚ ਜਿਹੜੇ ਮਹਿੰਗੇ ਸ਼ਬਦ ਆਉਂਦੇ ਨੇ, ਅੱਜ ਆਪਾਂ ਉਹਨਾਂ ਦੇ ਵਿਸਰਾਮ ਤੇ ਉਚਾਰਨ ਸਿੱਖਾਂਗੇ। ਰਾਗ ਤਿਲੰਗ ਮਹੱਲਾ ਪਹਿਲਾ। ਮਹੱਲਾ ਉਚਾਰਨ ਕਰਨਾ ਆਪਾਂ ਪਿੱਛੇ ਵੀ ਦੱਸਿਆ ਸੀ ਕਿ ਮਹਿਲਾ ਨਹੀਂ ਪੜ੍ਹਨਾ, ਇਹਨੂੰ ਮਹੱਲਾ ਪੜ੍ਹਨਾ ਹੈ। ਪਹਿਲਾ ਘਰ ਪਹਿਲਾ। ਇੱਕ ਓੰਕਾਰ, ਆਪਾਂ ਇਸ ਦਾ ਉਚਾਰਨ ਪਹਿਲਾਂ ਦੱਸ ਚੁੱਕੇ ਹਾਂ ਮੂਲ ਮੰਤਰ ਦਾ। ਇੱਕ ਓੰਕਾਰ ਸਤਨਾਮ, ਸਤਨਾਮ ਨਹੀਂ ਪੜ੍ਹਨਾ, ਸਤਨਾਮ।
ਸਤਨਾਮ।
ਹਾਂ, ਸਤਨਾਮ ਨਹੀਂ ਉਚਾਰਨ ਕਰਨਾ। ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ। ਮੂਰਤ ਪੜ੍ਹਨਾ, ਮੂਰਤ ਨਹੀਂ ਪੜ੍ਹਨਾ। ਅਕਾਲ ਮੂਰਤ ਅਜੂਨੀ ਸੈਭੰ, ਸੱਸੇ ਦਲਾਵਾਂ ਤੇ ਭੱਬੇ ਟਿੱਪੀ, ਭੰਗ, ਭੰਗ ਨਹੀਂ ਪੜ੍ਹਨਾ।
ਭੰਗ।
ਸੈਭੰ।
ਸੈਭੰ।
ਹਾਂ, ਗੁਰ ਪ੍ਰਸਾਦ, ਇਹ ਆਪਾਂ ਪਹਿਲਾਂ ਉਚਾਰਨ ਕੀਤਾ ਹੋਇਆ ਹੈ। ਠੀਕ ਆ। ਹਾਂ, ਥੱਲੇ ਆ ਜਾਓ। ਯਕ ਅਰਜ ਗੁਪਤਮ ਪੇਸ ਤੋਂ, ਤੋਂ ਤੇ ਵਿਸਰਾਮ ਲਾਉਣਾ ਹੈ। ਇਹਨੂੰ ਯਕ ਬੋਲਣਾ, ਯਈਆ ਤੇ ਕੱਕਾ, ਯਈਏ ਦੀ ਆਵਾਜ਼ ਉਚਾਰਨ ਹੋਣੀ ਇੱਥੇ, ਤੇ ਜੱਜਾ ਨਹੀਂ ਬੋਲਣਾ, ਯਈਏ ਦਾ ਉਚਾਰਨ ਕਰਨਾ ਯਕ।
ਯਕ।
ਹਾਂ, ਯਕ ਅਰਜ ਗੁਪਤਮ, ਗੱਗੇ ਔਂਕੜਾ ਫੱਫਾ, ਗੁਫ ਤਮ, ਗੁਫਤਮ।
ਗੁਫਤਮ।
ਹਾਂ, ਪੇਸ ਤੋਂ, ਤੋਂ ਤੇ ਵਿਸਰਾਮ ਹੈ। ਦਰ ਗੋਸ ਕੁੰਨ ਕਰਤਾਰ, ਇੱਥੇ ਕੁੰਨ ਉਚਾਰਨ ਕਰਨਾ, ਧਿਆਨ ਰੱਖਣਾ, ਕੁੰਨ ਕਰਤਾਰ। ਲੱਗੀ ਸਮਝ?
ਹਾਂਜੀ।
ਅੱਗੇ ਆ ਜਾਓ। ਹੱਕਾ ਕਬੀਰ ਕਰੀਮ ਤੂੰ, ਇੱਥੇ ਤੂੰ ਤੇ ਵਿਸਰਾਮ ਹੈ, ਇਹਨੂੰ ਤੂੰ ਨਹੀਂ ਪੜ੍ਹਨਾ ਟਿੱਪੀ ਲਾ ਕੇ, ਟਿੱਪੀ ਤੋਂ ਰਹਿਤ ਪੜ੍ਹਨਾ ਤੂੰ।
ਤੂੰ।
ਹਾਂ, ਇੱਥੇ ਟਿੱਪੀ ਨਹੀਂ ਲੱਗੀ, ਟਿੱਪੀ ਤੋਂ ਰਹਿਤ ਪੜ੍ਹਨਾ, ਨਾਲੇ ਇੱਥੇ ਵਿਸਰਾਮ ਹੈ। ਹੱਕਾ ਕਬੀਰ ਕਰੀਮ ਤੂੰ ਬੇਐਬ, ਬੱਬੇ ਲਾਏ, ਇੱਥੇ ਐਡ ਨੂੰ ਦਲਾਵਾਂ ਲੱਗੀਆਂ।
ਹਾਂਜੀ।
ਬੇਐਬ ਪਰਵਰਦਗਾਰ, ਬੇਐਬ ਪਰਵਰਦਗਾਰ,
ਬੇਐਬ ਪਰਵਰਦਗਾਰ।
ਹਾਂ। ਦੁਨੀਆ ਮੁਕਾਮੇ ਫਾਨੀ, ਫਾਨੀ ਤੇ ਵਿਸਰਾਮ ਹੈ। ਤਹਿਕੀਕ ਦਿਲ ਦਾਨੀ, ਦਿਲ ਦਾਨੀ। ਮਮ ਸਰ ਮੂਏ ਅਜਰਾਈਲ ਗ੍ਰਿਫਤ ਹੈ, ਇੱਥੇ ਵਿਸਰਾਮ ਲਾਉਣਾ ਹੈ, ਗ੍ਰਿਫਤ ਹੈ। ਮਮ ਇਹ ਪੋਲਾ ਅੱਖਰ ਬੋਲਣਾ ਹੈ, ਮਮ ਇਹਨੂੰ ਮਤਲਬ ਮਮ ਨਹੀਂ ਪੜ੍ਹਨਾ, ਅਧਕ ਲਾ ਕੇ ਜਾਂ ਟਿੱਪੀ ਲਾ ਕੇ ਉਚਾਰਨ ਨਹੀਂ ਕਰਨਾ, ਮਮ ਪੋਲਾ।
ਮਮ।
ਹਾਂ, ਮਮ ਸਰ ਇਹ ਵੱਖ ਵੱਖ ਉਚਾਰਨ ਕਰਨੇ ਨੇ, ਮਮ ਸਰ ਨਹੀਂ ਪੜ੍ਹਨਾ। ਮਮ ਸਰ ਮੂਏ, ਮੰਮੇ ਦਲੈਂਕੜ ਈੜੀ ਸਿਹਾਰੀ, ਮੂਏ।
ਮੂਏ।
ਹਾਂ। ਅਜਰਾਈਲ, ਇਹਨੂੰ ਅਜਰਾਈਲ ਇਸ ਤਰ੍ਹਾਂ ਪੜ੍ਹਨਾ ਹੈ, ਅਜਰਾਈਲ ਇਕੱਠਾ ਉਚਾਰਨ ਕਰਨਾ ਹੈ। ਤੁਸੀਂ ਜੇ ਕਈ ਸੰਗਤਾਂ ਪੜ੍ਹਦੀਆਂ ਅੱਜ ਰਾਈਲ, ਜਿਹੜਾ ਐੜਾ ਜੱਜਾ ਵੱਖਰਾ ਕਰ ਦਿੰਦੀਆਂ ਤੇ ਰਾਈਲ ਅੱਡ ਪੜ੍ਹ ਦਿੰਦੀਆਂ। ਇਹ ਹੈਗਾ ਏ ਐੜਾ ਜੱਜਾ ਰਾਰੇ ਕੰਨਾ, ਅਜਰਾ, ਅਜਰਾਈਲ, ਅਜਰਾਈਲ ਇਸ ਤਰ੍ਹਾਂ ਪੜ੍ਹਨਾ ਹੈ। ਜਿਹੜਾ ਰਾਰਾ ਇਧਰਲੇ ਪਾਸੇ ਲਾਉਣਾ ਹੈ, ਅਜਰਾਈਲ ਇਕੱਠਾ ਹੀ ਉਚਾਰਨ ਕਰਨਾ ਹੈ। ਗ੍ਰਿਫਤ ਹੈ, ਇਸ ਨੂੰ ਗ੍ਰਿਫਤ ਹੈ ਪੜ੍ਹਨਾ ਹੈ, ਅਧਕ ਲਾ ਕੇ ਉਚਾਰਨ ਨਹੀਂ ਕਰਨਾ, ਪੋਲਾ ਉਚਾਰਨ ਕਰਨਾ ਹੈ। ਗ੍ਰਿਫਤ ਹੈ, ਗੱਗਾ ਰਾਰਾ ਤੇ ਫੱਫਾ, ਗ੍ਰਿਫ ਤਹਿ, ਜਿਹੜਾ ਫੱਫਾ ਇਧਰਲੇ ਬੰਨੇ ਗੱਗੇ ਦੇ ਨਾਲ ਲਾਉਣਾ, ਰਾਰੇ ਨਾਲ, ਇਹਨੂੰ ਗਿਰ ਫਤਿਹ ਨਹੀਂ ਪੜ੍ਹਨਾ। ਕਈ ਗ੍ਰੰਥੀ ਸਿੰਘ ਵੀਰ ਭਰਾ ਇਹਨੂੰ ਗਿਰ ਫਤਿਹ ਪੜ੍ਹ ਜਾਂਦੇ ਨੇ, ਜਿਹੜਾ ਗੱਗਾ ਰਾਰਾ ਇੱਧਰ ਕਰ ਦਿੰਦੇ ਨੇ, ਫੱਫਾ ਤੱਤਾ ਤੇ ਹਾਹਾ ਫਤਿਹ ਪੜ੍ਹ ਜਾਂਦੇ ਹਨ। ਜਿਹੜਾ ਫੱਫਾ ਇਧਰਲੇ ਬੰਨੇ ਲਾਉਣਾ ਹੈ, ਗ੍ਰਿਫਤ ਹੈ।
ਗ੍ਰਿਫਤ ਹੈ।
ਹਾਂ, ਇੱਥੇ ਵਿਸਰਾਮ ਹੈ।
ਠੀਕ ਹੈ।
ਸਮਝ ਲੱਗੀ ਨਾ ਤੁਹਾਨੂੰ?
ਹਾਂਜੀ।
ਦਿਲ ਹੇਚ ਨਾ ਦਾਨੀ, ਦਿਲ ਹੇਚ ਨਾ ਦਾਨੀ, ਇੱਥੇ ਚੱਚੇ ਨੂੰ ਸਿਹਾਰੀ ਲੱਗੀ ਆ।
ਹਾਂਜੀ।
ਇਹ ਸਾਇਲੈਂਟ ਹੋ ਜਾਣੀ ਹੈ, ਇਹ ਨਹੀਂ ਬੋਲਣੀ।
ਠੀਕ।
ਹੇਚ ਨਾ ਦਾਨੀ ਰਹਾਓ। ਜਨ ਪਿਸਰ ਪਦਰ ਬਿਰਾਦਰਾਂ, ਪਦਰ ਪੋਲਾ ਉਚਾਰਨ ਕਰਨਾ ਹੈ ਪਦਰ ਨੂੰ।
ਲੱਗੀ ਸਮਝ?
ਹਾਂਜੀ।
ਹਾਂ, ਜਨ ਪਿਸਰ ਪਦਰ ਬਿਰਾਦਰਾਂ, ਬਿਰਾਦਰਾਂ ਇੱਥੇ ਬਿੰਦੀ ਲੱਗੀ ਹੋਈ ਹੈ ਰਾਰੇ ਤੇ, ਬਿਰਾਦਰਾਂ ਇਸ ਤਰ੍ਹਾਂ ਉਚਾਰਨ ਕਰਨਾ ਤੇ ਨਾਲੇ ਇੱਥੇ ਵਿਸਰਾਮ ਹੈ।
ਠੀਕ ਹੈ।
ਵਿਸਰਾਮ ਦਾ ਮਤਲਬ ਸਮਝਦੇ ਨਾ?
ਹਾਂਜੀ।
ਇੱਥੇ ਰੁਕਣਾ ਆਣ ਕੇ। ਕਸ ਨੇਸ ਦਸਤੰਗੀਰ, ਕਸ ਨੇਸ ਦਸਤੰਗੀਰ, ਲੱਗੀ ਸਮਝ?
ਹਾਂਜੀ।
ਅੱਗੇ ਆ ਜਾਓ। ਆਖਿਰ ਵਿਅਫਤਮ ਕਸ ਨਾ ਦਾਰਦ, ਦਾਰਦ ਤੇ ਵਿਸਰਾਮ ਹੈ। ਇਸ ਪਦੇ ਦੇ ਜਿਹੜੇ ਵਿਸਰਾਮ ਨੇ ਯਾਦ ਰੱਖਣੇ ਨੇ, ਦਾਰਦ ਤੇ ਵਿਸਰਾਮ ਲਾਉਣਾ ਹੈ। ਇੱਥੇ ਖੱਖੇ ਨੂੰ ਸਿਹਾਰੀ ਲੱਗੀ ਏ, ਇਹ ਬੋਲੀ ਜਾਵੇਗੀ, ਇਹ ਉਚਾਰਨ ਹੋਵੇਗੀ ਆਖਿਰ।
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 ਹਾਂ, ਹੁਣ ਇਕੱਠਾ ਹੀ ਉਚਾਰਨ ਕਰਨਾ ਹੈ।
ਆਖਿਰ।
ਹਾਂ, ਆਖਿਰ ਵਿਅਫਤਮ, ਬੱਬੇ ਨੂੰ ਜਿਹੜਾ ਬੱਬਾ ਏ ਇਹ ਸੰਬੰਧਕ ਲਾ ਕੇ ਤੇ ਆ ਐੜਾ ਫੱਫਾ ਤੱਤਾ ਮੰਮਾ ਅਫਤਮ ਵਿਅਫਤਮ, ਇਸ ਤਰ੍ਹਾਂ ਉਚਾਰਨ ਕਰਨਾ ਹੈ।
ਵਿਅਫਤਮ।
ਹਾਂ, ਜਦੋਂ ਆਪਾਂ ਉਚਾਰਨ ਕਰਨਾ ਹੈ, ਸੌਖਾ ਢੰਗ ਤੁਹਾਨੂੰ ਦੱਸਦਾ ਕਿਵੇਂ ਉਚਾਰਨ ਕਰਨਾ ਹੈ। ਬੱਬਾ ਸੰਬੰਧਕ ਲਾ ਲਓ, ਬੱਬੇ ਨੂੰ ਅੱਡ ਕਰ ਦਿਓ, ਬੱਬੇ ਸਿਹਾਰੀ, ਜਿਹੜਾ ਐੜਾ ਫੱਫਾ ਤੱਤਾ ਮੰਮਾ ਇਹ ਇਕੱਠੇ ਪੜ੍ਹ ਦੋ, ਵਿਅਫਤਮ।
ਵਿਅਫਤਮ।
ਹਾਂ, ਹੁਣ ਇਕੱਠੇ ਉਚਾਰਨ ਕਰਕੇ ਦੱਸੋ।
ਵਿਅਫਤਮ।
ਹਾਂ, ਆਖਿਰ ਵਿਅਫਤਮ ਕਸ ਨਾ ਦਾਰਦ, ਇੱਥੇ ਵਿਸਰਾਮ ਹੈ। ਚੂ ਚੂ ਉਚਾਰਨ ਕਰਨਾ ਹੈ, ਇੱਥੇ ਲੱਗੀ ਟਿੱਪੀ। ਚੂ ਸਵਦ ਤਕਬੀਰ, ਇਸ ਨੂੰ ਸ਼ਬਦ ਨਹੀਂ ਪੜ੍ਹਨਾ, ਇਹ ਸਵਦ ਪੜ੍ਹਨਾ ਹੈ। ਸੱਸਾ ਵਾਵਾ ਦੱਦਾ ਸਵਦ।
ਸਵਦ।
ਹਾਂ, ਇਸ ਨੂੰ ਕਈ ਸੰਗਤਾਂ ਨਾ ਸ਼ਬਦ ਪੜ੍ਹ ਜਾਂਦੀਆਂ, ਸ਼ਬਦ, ਕਿਉਂਕਿ ਸੰਥਿਆ ਤੋਂ ਬਿਨਾਂ ਆਪਾਂ ਇਸ ਦਾ ਸ਼ੁੱਧ ਉਚਾਰਨ ਨਹੀਂ ਸਿੱਖ ਸਕਦੇ। ਕਿਹੜੇ ਅੱਖਰ ਨੂੰ ਭਾਰਾ ਬੋਲਣਾ ਹੈ, ਕਸ ਕੇ ਉਚਾਰਨ ਕਰਨਾ ਹੈ, ਕਿਹੜਾ ਅੱਖਰ ਕਿਹੜਾ ਸ਼ਬਦ ਪੋਲਾ ਉਚਾਰਨ ਕਰਨਾ ਹੈ। ਚੂ ਸਵਦ ਤਕਬੀਰ, ਇਹ ਇਕੱਠੇ ਸ਼ਬਦ ਪੜ੍ਹਨਾ ਤਕਬੀਰ। ਤਾ ਕਬੀਰ ਨਹੀਂ ਪੜ੍ਹਨਾ, ਤਾ ਕਬੀਰ, ਤਕਬੀਰ।
ਤਕਬੀਰ।
ਇਕੱਠਾ ਹੀ ਇਹ ਉਚਾਰਨ ਕਰਨਾ ਹੈ। ਸਮਝ ਲੱਗ ਗਈ ਨਾ ਸਾਰੀ?
ਹਾਂਜੀ।
ਸਭ ਰੋਜ ਗਸਤਮ ਦਰ ਹਵਾ, ਹਵਾ ਤੇ ਵਿਸਰਾਮ ਹੈ। ਸਭ ਇਹ ਪੋਲਾ ਅੱਖਰ ਬੋਲਣਾ ਹੈ, ਸਭ ਸੱਸਾ ਬੱਬਾ। ਸਭ ਰੋਜ ਗਸਤਮ ਦਰ ਹਵਾ ਕਰ ਦੇਮ, ਕਰ ਦੇਮ ਇਕੱਠਾ ਪੜਨਾ, ਕਰ ਦੇਮ ਬਦੀ ਖਿਆਲ। ਬਦੀ ਪੋਲਾ ਸ਼ਬਦ ਹੈ, ਬੱਦੀ ਨਹੀਂ ਕਹਿਣਾ, ਇਹ ਪੋਲਾ ਸ਼ਬਦ ਪੜਨਾ। ਜਿਹੜੇ ਅੱਖਰ ਜਿਹੜੇ ਸ਼ਬਦ ਪੋਲੇ ਨੇ ਉਹ ਤੁਹਾਨੂੰ ਦੱਸੇ ਜਾਣਗੇ, ਜਿਹੜੇ ਸ਼ਬਦ ਤੇ ਅਧਕ ਲਾ ਕੇ ਉਚਾਰਨ ਹੋਵੇਗਾ ਉਹ ਵੀ ਤੁਹਾਨੂੰ ਦੱਸਿਆ ਜਾਵੇਗਾ। ਬਦੀ ਪੋਲਾ ਸ਼ਬਦ ਹੈ, ਬਦੀ ਖਿਆਲ, ਇਹਦਾ ਵਿਸਰਾਮ ਹਵਾ ਤੇ ਆ। ਸਮਝ ਲੱਗ ਗਈ?
ਹਾਂਜੀ।
ਗਾਹੇ ਨਾ ਨੇਕੀ ਕਾਰ ਕਰਦਮ, ਇੱਥੇ ਕਰਦਮ ਤੇ ਵਿਸਰਾਮ ਲਾਉਣਾ ਹੈ। ਗਾਹੇ ਨਾ, ਇੱਥੇ ਨੰਨਾ ਮੁਕਤਾ ਹੈ। ਗਾਹੇ ਨਾ ਨੇਕੀ ਕਾਰ ਕਰਦਮ, ਕਰਦਮ ਤੇ ਹਾਂ।
ਵਿਸਰਾਮ।
ਮਮ ਇਹ ਪੋਲਾ ਹੈ, ਪਹਿਲਾਂ ਪੜਿਆ ਨਾ ਆਪਾਂ?
ਹਾਂਜੀ।
ਹਾਂ। ਮਮ ਈ, ਇੱਥੇ ਈੜੀ ਨੂੰ ਬਿਹਾਰੀ ਤੇ ਬਿੰਦੀ ਲੱਗੀ ਹੈ, ਇਹ ਵੱਖੋ ਵੱਖ ਕਰਨੇ ਨੇ ਦੋਨੇ। ਮਮ ਈ,
ਮਮ ਈ।
ਹਾਂ, ਈ ਨੱਕ 'ਚ ਬੋਲਿਆ ਜਾਊਗਾ, ਇਹ ਨੱਕ 'ਚ ਉਚਾਰਨ ਹੋਵੇਗਾ। ਈ ਚੀਨੀ, ਇਹ ਵੀ ਪੋਲਾ ਸ਼ਬਦ ਹੈ। ਚੀਨੀ, ਚੀਨੀ ਨਹੀਂ ਕਹਿਣਾ, ਜੇ ਚੀਨੀ ਕਹਾਂਗੇ ਤੇ ਇੱਥੇ ਚੱਚੇ ਨੂੰ ਬਿਹਾਰੀ ਲੱਗੇਗੀ, ਇੱਥੇ ਲੱਗੀ ਸਿਆਰੀ। ਚੀਨੀ, ਹਾਂ, ਚੀਨੀ ਅਹਿਵਾਲ।
ਚੀਨੀ।
ਇਸ ਸ਼ਬਦ ਦਾ ਸਮਝ ਲੱਗ ਗਈ?
ਹਾਂਜੀ।
ਵਿਸਰਾਮ ਇੱਥੇ ਪਤਾ ਲੱਗ ਗਿਆ ਨਾ?
ਹਾਂਜੀ।
ਅੱਗੇ ਆ ਜਾਓ। ਬਦ ਬਖਤ ਹਮ ਚੋ ਬਖੀਲ, ਬਖੀਲ ਤੇ ਵਿਸਰਾਮ ਹੈ। ਹੁਣ ਇੱਥੇ ਸ਼ਬਦ ਇਕੱਠਾ ਲਿਖਿਆ ਹੋਇਆ ਹੈ, ਠੀਕ ਆ, ਜਿਹੜਾ ਪੁਰਾਤਨ ਸਰੂਪਾਂ ਦੇ ਵਿੱਚ ਵੱਖ-ਵੱਖ ਲਿਖਿਆ ਹੈ, ਜਿਹੜੇ ਹੁਣ ਸਰੂਪ ਛਪਦੇ ਨੇ ਸ਼੍ਰੋਮਣੀ ਕਮੇਟੀ ਵੱਲੋਂ,
ਹਾਂਜੀ,
ਉਹਨਾਂ ਦੇ ਵਿੱਚ ਇਕੱਠਾ ਹੀ ਕਈ ਥਾਵਾਂ ਤੇ ਇਕੱਠਾ ਆਉਂਦਾ ਹੈ, ਪਰ ਹੁਣ ਇੱਥੇ ਵੀ ਇਕੱਠਾ ਆਇਆ ਹੈ। ਇਸ ਦਾ ਉਚਾਰਨ ਹੈ ਬਦ ਬਖਤ।
ਬਦ ਬਖਤ।
ਹਾਂ, ਇਹ ਪੋਲਾ ਸ਼ਬਦ ਹੈ, ਬਦ ਨਹੀਂ ਕਹਿਣਾ। ਬਦ ਬਖਤ ਹਮ ਚੋ ਬਖੀਲ, ਬਖੀਲ ਤੇ ਵਿਸਰਾਮ ਹੈ, ਚੱਚੇ ਔਂਕੜ ਹੈ, ਚੋ ਚੋ ਇਸ ਤਰ੍ਹਾਂ ਉਚਾਰਨ ਕਰਨਾ ਹੈ। ਬਦ ਬਖਤ ਹਮ ਚੋ ਬਖੀਲ ਗਾਫਿਲ, ਗਾਫਿਲ ਇੱਥੇ ਫੱਫੇ ਨੂੰ ਸਿਹਾਰੀ ਲੱਗੀ ਏ, ਇਹ ਸਿਹਾਰੀ ਉਚਾਰਨ ਹੋਵੇਗੀ, ਇਹ ਸਿਹਾਰੀ ਬੋਲੀ ਜਾਵੇਗੀ। ਗਾਫਿਲ ਬੇਨਜ਼ਰ ਬੇਬਾਕ। ਸਮਝ ਲੱਗ ਗਈ ਇਸ ਪੰਕਤੀ ਦੀ?
ਹਾਂਜੀ।
ਨਾਨਕ ਬਗੋਇਦ ਜਨ ਤੁਰਾ, ਇੱਥੇ ਤੁਰਾ ਤੇ ਵਿਸਰਾਮ ਹੈ।
ਠੀਕ ਹੈ।
ਤੇਰੇ ਚਾਕਰਾਂ ਪਾ ਖਾਕ, ਪਾ ਤੇ ਚਾਕਰਾਂ ਤੇ ਇੱਥੇ ਬਿੰਦੀ ਲੱਗੀ ਏ, ਠੀਕ ਆ। ਨਾਨਕ ਬਗੋਇਦ ਜਨ ਤੁਰਾ ਤੇਰੇ ਚਾਕਰਾਂ ਪਾ ਖਾਕ। ਹੁਣ ਇੱਥੇ ਜਈਆ ਤੇ ਦੱਦਾ ਲੱਗਾ ਹੋਇਆ ਹੈ, ਤੁਸੀਂ ਵੇਖ ਰਹੇ ਹੋ ਨਾ?
ਹਾਂਜੀ।
ਇੱਥੇ ਹੁਣ ਜਿਹੜੇ ਜਈਏ ਨੇ ਈੜੀ ਦੀ ਸਿਹਾਰੀ ਬਣ ਜਾਣਾ ਜਈਏ ਨੇ। ਪਹਿਲਾਂ ਇਹ ਜਈਆ ਅੱਗੇ ਐੜਾ ਬਣਦਾ ਹੈ, ਕਦੇ ਊੜਾ ਵੀ ਬਣਦਾ ਹੈ, ਪਰ ਇੱਥੇ ਹੁਣ ਈੜੀ ਸਿਹਾਰੀ ਤੇ ਦੱਦਾ ਬਣ ਜਾਣਾ। ਈੜੀ ਸਿਹਾਰੀ ਦੱਦਾ ਇਦ, ਬੱਬੇ ਔਂਕੜ ਗੱਗੇ ਹੋੜਾ, ਬਗੋ ਇਦ।
ਬਗੋਇਦ।
ਸੌਖਾ ਪੜਨ ਵਾਸਤੇ ਤੁਹਾਨੂੰ ਦੱਸਦਾ ਮੈਂ ਇਹਦਾ ਉਚਾਰਨ ਕਹਿਣਾ ਕਿਵੇਂ ਹੋਣਾ ਹੈ। ਬਗੋਇਦ, ਈੜੀ ਸਿਹਾਰੀ ਦੱਦਾ ਇਦ, ਬਗੋਇਦ।
ਬਗੋਇਦ।
ਹਾਂ, ਇਹ ਤਾਲੂ ਦੇ ਵਿੱਚ ਬੋਲਿਆ ਜਾਵੇਗਾ, ਬਗੋਇਦ।
ਬਗੋਇਦ।
ਹਾਂ, ਸਮਝ ਲੱਗ ਗਈ ਨਾ ਇਸ ਦੀ?
ਹਾਂਜੀ।
ਨਾਨਕ ਬਗੋਇਦ ਜਨ ਤੁਰਾ, ਇੱਥੇ ਵਿਸਰਾਮ ਹੈ, ਤੇਰੇ ਚਾਕਰਾਂ ਪਾ ਖਾਕ। ਸਮਝ ਲੱਗੀ ਸਾਰੇ ਸ਼ਲੋਕ ਦੀ?
ਹਾਂਜੀ।
ਇਸ ਪਦੇ ਦਾ ਅਭਿਆਸ ਜ਼ਰੂਰ ਕਰਨਾ ਹੈ। ਜਦੋਂ ਵੀ ਤੁਹਾਡਾ ਕਿਤੇ ਟੈਸਟ ਹੋਵੇਗਾ, ਇਸ ਪਦੇ ਦਾ ਹੋਵੇਗਾ ਜਾਂ ਗੂਜਰੀ ਰਾਗ ਦਾ ਜਿਹੜਾ ਪਦਾ ਆਉਂਦਾ ਹੈ, ਆਪਾਂ ਉਸ ਦੀ ਵੀ ਸੰਥਿਆ ਕਰਨੀ ਹੈ, ਉਹਦਾ ਟੈਸਟ ਹੁੰਦਾ ਹੈ, ਜਾਂ ਸੰਸਕ੍ਰਿਤ ਜਿਹੜੀ ਆਪਾਂ ਕਰ ਰਹੇ ਹਾਂ ਉਸ ਦਾ ਵੀ ਟੈਸਟ ਹੁੰਦੇ ਆ। ਲੱਗੀ ਸਾਰੀ ਸਮਝ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।